ਸ਼ਹੀਦੀ ਦਾ ਰੁਤਬਾ ਸਾਰੀ ਕਾਇਨਾਤ ਵਿੱਚ ਸਭ ਤੋਂ ਉੱਚਾ ਹੈ ਤੇ ਸਿੱਖ ਇਤਿਹਾਸ ਵਿੱਚ ਮਹਾਨ ਸ਼ਹੀਦੀਆਂ ਨੇ ਇਤਿਹਾਸ ਨੂੰ ਤੋਰਿਆ ਹੈ। ਪੰਜਵੇਂ ਪਾਤਸ਼ਾਹ ਦੀ ਸ਼ਹਾਦਤ, ਨੌਵੇਂ ਪਾਤਸ਼ਾਹ ਦੀ ਸ਼ਹਾਦਤ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਭਾਈ ਮਨੀ ਸਿੰਘ ਦੀ ਸ਼ਹਾਦਤ, ਬਾਬਾ ਦੀਪ ਸਿੰਘ ਦੀ ਸ਼ਹਾਦਤ। ਤੇ ਇਸ ਲੜੀ ਨੂੰ ਅੱਗੇ ਤੋਰੀਏ ਤੇ ਤੀਜੇ ਘੱਲੂਘਾਰੇ ਵੇਲੇ ਇਸ ਸਦੀ ਦੇ ਸਭ ਤੋਂ ਵੱਡੇ ਸਿੱਖ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਹਾਦਤ, ਇਹ ਇੱਕੋ ਜਿਹੀਆਂ ਹੀ ਹਨ। ਇਹਨਾਂ ਦੇ ਮਹੱਤਵ ਬਹੁਤ ਹੀ ਵੱਡੇ ਹਨ। ਜੋ ਤੀਜਾ ਘੱਲੂਘਾਰਾ ਤੇ ਸੰਤ ਜਰਨੈਲ ਸਿੰਘ ਹੋਣਾਂ ਦੀ ਸ਼ਹਾਦਤ ਆਪਣੇ ਸਾਥੀਆਂ ਨਾਲ, ਉਸ ਤੋਂ ਬਾਅਦ ਕੁਛ ਵੀ ਪਹਿਲੇ ਵਰਗਾ ਨਹੀਂ ਰਿਹਾ, ਸਾਰਾ ਕੁਛ ਹੀ ਬਦਲ ਗਿਆ। ਇਹ ਯੁੱਗ ਬਦਲਾਊ ਇੱਕ ਸਮੇਂ ਨੂੰ ਨਵਾਂ ਅਰਥ ਦੇਣ ਵਾਲੀਆਂ ਸ਼ਹਾਦਤਾਂ ਨੇ। ਤੇ ਇੱਥੇ ਮੈਂ ਇਸ ਘੱਲੂਘਾਰੇ ਤੇ ਸਾਡੇ ਇਹਨਾਂ ਸਮਿਆਂ ਵਿੱਚ ਸਾਡੇ ਸਭ ਤੋਂ ਵੱਡੇ ਸ਼ਹੀਦ, ਸਭ ਤੋਂ ਵੱਡੇ ਖਾਲਸੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਬਾਰੇ ਕੁਛ ਗੱਲਾਂ ਕਰੂੰਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਜਿਹੜਾ ਇਹ ਘੱਲੂਘਾਰਾ, ਦੁਸ਼ਮਣ ਨੇ ਤਾਂ ਇਹਨੂੰ ਇੱਕ ਹਮਲਾ ਕਿਹਾ, ਬਲੂ ਸਟਾਰ ਆਪਰੇਸ਼ਨ ਕਿਹਾ, ਪਰ ਸਮੁੱਚੇ ਪੰਥ ਨੇ ਇਹਨੂੰ ਘੱਲੂਘਾਰਾ ਕਿਹਾ, ਕਿਉਂਕਿ ਇਹ ਵਾਕਿਆ ਹੀ ਇਹ ਘੱਲੂਘਾਰਾ ਹੀ ਸੀ ਕਿ ਇਹ ਹੋਇਆ ਕਿਉਂ। 40 ਸਾਲ ਬੀਤ ਗਏ ਤੇ ਜਦੋਂ ਜਦੋਂ ਸਮਾਂ ਬੀਤੀ ਜਾਂਦਾ, ਮੈਂ ਵੀ ਦੇਖ ਰਿਹਾ ਕਿ ਜਿਹੜਾ ਆਪਣੇ ਪੰਥ ਵਿੱਚ ਇਹਦੀ ਜਿਹੜੀ ਚੇਤਨਾ ਆ, ਇਹਦੇ ਬਾਰੇ ਸਮਝ ਆ, ਡੂੰਘਾਈ ਆ, ਵੱਧਦੀ ਜਾਂਦੀ ਹੈ। ਦਿਨੋਂ ਦਿਨ ਆਪਾਂ ਨੂੰ ਪਤਾ ਲੱਗਦਾ ਕਿ ਜਿਹੜਾ ਇਹ ਨੁਕਤਾ ਆ 6 ਜੂਨ ਵਾਲਾ, ਸੰਤਾਂ ਦੀ ਸ਼ਹਾਦਤ ਵਾਲਾ ਤੇ ਅੰਮ੍ਰਿਤਸਰ ਦੀ ਜੰਗ ਵਾਲਾ, ਕਿ ਇਹਦੇ ਮਹੱਤਵ, ਇਹਦੇ ਜਿਹੜੇ ਪਹਿਲੂ ਅਸੀਂ ਪਹਿਲਾਂ ਜਿਹੜੇ ਪਹਿਲੇ ਨਹੀਂ ਸੀ ਦੇਖਦੇ, ਹਰ ਵਾਰ ਨਵੇਂ ਆਉਂਦੇ ਨੇ।
ਕਿ ਇਹ ਜਿਹੜਾ ਹਮਲਾ ਹੋਇਆ ਬਿਪਰ ਦੇ ਤਖਤ ਨੇ ਕੀਤਾ, ਦੁਨੀਆ ਦੇ ਤਖਤ ਨੇ ਕੀਤਾ, ਇਸ ਝੂਠੇ ਤਖਤਾਂ ਨੇ ਕੀਤਾ। ਇਹ ਇੱਕ ਸੱਚੇ ਤਖਤ 'ਤੇ ਹਮਲਾ ਸੀ, ਸੱਚ ਨਿਆਂ ਦੇ ਤਖਤ 'ਤੇ ਹਮਲਾ ਸੀ, ਗੁਰਮੁਖਤਾਈ 'ਤੇ ਹਮਲਾ ਸੀ। ਇਹ ਕੋਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ 'ਤੇ ਹਮਲਾ ਨਹੀਂ ਸੀ ਇਕੱਲਿਆਂ 'ਤੇ, ਇਹ ਸਮੁੱਚੇ ਪੰਥ 'ਤੇ, ਗੁਰੂ ਗ੍ਰੰਥ 'ਤੇ, ਗੁਰੂ ਪੰਥ 'ਤੇ ਹਮਲਾ ਸੀ। ਸਾਡੀ ਨਿਆਰੀ ਹੋਂਦ 'ਤੇ ਹਮਲਾ ਸੀ, ਸਾਡੀ ਹਸਤੀ 'ਤੇ ਹਮਲਾ ਸੀ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਗੁਰੂ ਖਾਲਸਾ ਪੰਥ ਜਿਹਨੂੰ ਅਕਾਲ ਪੁਰਖ ਨੇ ਸਾਜਿਆ ਹੈ ਤੇ ਹੁਕਮ ਲਾਇਆ ਆ ਤੇ ਉਹਦਾ ਫਰਜ਼ ਆਇਦ ਕੀਤਾ ਕਿ ਇੱਥੇ ਉਹਨੇ ਗੁਰਮੁਖਤਾਈ ਵਾਲਾ ਸਮਾਜ ਸਾਜਣਾ ਆ, ਬੇਗਮਪੁਰੇ ਵਾਲਾ ਹਲੇਮੀ ਰਾਜ ਸਰਬੱਤ ਦੇ ਭਲੇ ਵਾਲਾ ਸਾਜਣਾ ਆ। ਉਹ ਜਿਹੜਾ ਰਾਜ ਤੇ ਉਹ ਸਮਾਜ ਆ, ਇਹ ਉਹਦੇ ਤੇ ਹਮਲਾ ਸੀ, ਕਿਉਂਕਿ ਇਸ ਤਖਤ ਨੂੰ ਪਤਾ ਸੀ ਕਿ ਅਕਾਲ ਤਖਤ ਤੇ ਉਸ ਵਕਤ ਅਕਾਲ ਤਖਤ ਤੇ ਅਕਾਲ ਤਖਤ ਦਾ ਅਸਲ ਵਾਰਸ ਗੁਰੂ ਪੰਥ ਖਾਲਸੇ ਦਾ ਜੋ ਪਹਿਰੇਦਾਰ ਸੀ ਉੱਥੇ ਖੜਾ ਸੀ ਤੇ ਨਿਆਂ ਕਰ ਰਿਹਾ ਸੀ, ਤੇ ਇਹ ਜੰਗ ਤੇ ਹੋਣਾ ਹੀ ਹੋਣਾ ਸੀ। ਇਹ ਉਸ ਸਮੁੱਚੇ ਰੂਪ 'ਚ ਹਮਲਾ ਸੀ, ਕੋਈ ਇਕੱਲੇ ਸੰਤਾਂ ਤੇ ਤਾਂ ਸਿਰਫ ਦਰਬਾਰ ਸਾਹਿਬ ਤੇ ਅੰਮ੍ਰਿਤਸਰ ਤੇ ਹਮਲਾ ਸੀ, ਸਮੁੱਚੇ ਪੰਥ ਤੇ ਸਾਰੀ ਦੁਨੀਆ ਭਰ 'ਚ ਹਮਲਾ ਸੀ। ਤੇ ਸਮੁੱਚੇ ਦਿੱਲੀ ਦੇ ਤਖਤ ਵੱਲੋਂ, ਸਾਰੇ ਸਟੇਟ ਵੱਲੋਂ ਹਮਲਾ ਸੀ। ਤੇ ਹੋਰ ਸਭ ਤੋਂ ਅਹਿਮ ਗੱਲ ਇਹ ਆ ਕਿ ਜਿਹੜੀ ਸਾਨੂੰ ਯਾਦ ਕਰਨੀ ਚਾਹੀਦੀ ਹੈ ਕਿ ਇਹ ਹਮਲਾ ਤਾਂ ਉਹਨਾਂ ਨੇ ਕੀਤਾ ਤੇ ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੇ ਚੋਣਵੇਂ ਸਾਥੀਆਂ ਨਾਲ ਉਹਦਾ ਮੁਕਾਬਲਾ ਕੀਤਾ, ਖਾਲਸਾਈ ਪਰੰਪਰਾ ਅਨੁਸਾਰ ਜੰਗ ਤੇ ਸ਼ਹਾਦਤ ਰਾਹੀਂ। ਸਾਡੇ ਲਈ ਸਭ ਤੋਂ ਵੱਡੀ ਅਹਿਮ ਗੱਲ ਉਹ ਆ, ਇਹ ਹਮਲੇ ਨਾਲੋਂ ਵੀ ਵੱਡੀ। ਪਿਛਲੇ 40 ਸਾਲਾਂ 'ਚ ਅਸੀਂ ਜ਼ਿਆਦਾ ਹਮਲੇ ਦੀ ਗੱਲ ਕਰ ਰਹੇ ਹਾਂ, ਜ਼ਖਮਾਂ ਦੀ ਗੱਲ ਕਰ ਰਹੇ ਹਾਂ, ਜ਼ਿਆਦਾ ਇਹ ਗੱਲ ਕਰ ਰਹੇ ਹਾਂ ਕਿ ਸਾਡੇ ਤੇ ਆਹ ਹੋਇਆ, ਆਹ ਹੋਇਆ। ਉਹ ਵੀ ਗੱਲਾਂ ਠੀਕ ਆ, ਪਰ ਉਸ ਤੋਂ ਵੀ ਅਹਿਮ ਇਹ ਆ ਕਿ ਜਿਸ ਤਰੀਕੇ ਨਾਲ ਜੰਗ ਲੜੀ ਗਈ ਸੰਤਾਂ ਦੀ ਅਗਵਾਈ ਵਿੱਚ, ਉਹਨਾਂ ਸਿੰਘਾਂ ਨੇ ਲੜੀ, ਖਾਲਸਾ ਦੀ ਪਰੰਪਰਾ ਦੁਬਾਰਾ ਦੁਹਰਾਈ ਤੇ ਜਿਹੜੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਉਹ ਅਹਿਮ ਆ। ਉਹ ਸਾਡੇ ਲਈ ਪ੍ਰੇਰਨਾ ਆ ਸਦਾ ਲਈ, ਆਉਣ ਵਾਲੇ ਸਦੀਵ ਲਈ, ਜਿੱਥੋਂ ਸਦਾ ਹੀ ਸਾਨੂੰ ਪ੍ਰੇਰਨਾ ਮਿਲਣੀ ਆ ਤੇ ਇੱਥੋਂ ਹੀ ਅਗਲੇ ਰਾਜ ਨਿਕਲਣੇ ਤੇ ਇੱਥੋਂ ਅਗਲੇ ਸਮਾਜ ਨਿਕਲਣੇ। ਇਸ ਕਰਕੇ ਮੈਂ ਦੇਖਦਾ ਕਿ ਆਪਣੇ ਬਹੁਤ ਜ਼ਿਆਦਾ ਜਿਹੜੇ ਪ੍ਰਚਾਰਕ ਵੀ ਆ, ਹੋਰ ਜਿਹੜੇ ਬਹੁਤ ਜ਼ਿਆਦਾ ਆਪਾਂ ਇਹ ਗੱਲ ਕਰਦੇ ਰਹੇ ਕਿ ਸਾਡੇ ਨਾਲ ਆਹ ਹੋਇਆ, ਆਹ ਹੋਇਆ, ਉਹ ਗੱਲਾਂ ਠੀਕ ਆ, ਹਮਲਾ ਹੋਣਾ ਸੀ, ਝੂਠ ਦੇ ਤਖਤ ਨੇ ਸੱਚ ਦੇ ਤਖਤ 'ਤੇ ਹਮਲਾ ਕਰਨਾ ਹੀ ਸੀ, ਇਹ ਅੱਗੇ ਵੀ ਹੋਣਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਸ ਤਰੀਕੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਆਪਣੇ ਸਾਥੀਆਂ ਨਾਲ ਉੱਥੇ ਅੰਮ੍ਰਿਤਸਰ ਦੀ ਜੰਗ ਲੜੀ ਤੇ ਸ਼ਹਾਦਤਾਂ ਦਿੱਤੀਆਂ, ਉਹ ਐਵੇਂ ਆ, ਉੱਥੋਂ ਸਭ ਕੁਝ ਨਿਕਲਣਾ ਆ। ਤੇ ਅੱਜ ਤੱਕ ਉਸ ਤੋਂ ਬਾਅਦ 40 ਸਾਲਾਂ ਤੋਂ ਬਾਅਦ ਜੋ ਕੁਝ ਵੀ ਸ਼ਾਨ ਵਾਲਾ ਤੇ ਜੋ ਸ਼ਹਾਦਤਾਂ ਤੇ ਜੋ ਸਾਡੇ ਰਾਹ ਵੀ ਨਿਕਲੇ ਆ, ਜਿਹਨੂੰ ਅਸੀਂ ਮਾਣ ਕਰ ਸਕਦੇ, ਸਾਰਾ ਉਸ ਜੰਗ ਚੋਂ ਨਿਕਲਦਾ ਆ, ਉਹਨਾਂ ਸ਼ਹਾਦਤਾਂ ਚੋਂ ਨਿਕਲਦਾ ਹੈ। ਇਸ ਕਰਕੇ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਜਦੋਂ ਅਸੀਂ ਜ਼ਖਮ ਦੀ ਗੱਲ ਕਰਦੇ ਕਿ ਨਹੀਂ, ਇੱਕ ਵਿਦਵਾਨ ਨੇ ਕਿਹਾ ਸੀ ਇਹਨੂੰ ਅਸੀਂ ਸੂਰਜ ਬਣਾਉਣਾ, ਉਹਦਾ ਇਹ ਮਤਲਬ ਆ ਕਿ ਸਾਡੇ ਲਈ ਤਾਂ ਇਹ ਬਹੁਤ ਹੀ ਮਾਣ ਵਾਲੀ, ਸਭ ਤੋਂ ਦੁਨੀਆ 'ਚ ਅਸੀਂ ਜਾਣੀ ਕਿ ਸਭ ਤੋਂ ਵੱਡੀ ਗੱਲ ਆ ਕਿ ਐਡੀ ਵੱਡਾ ਜੰਗ ਲੜਿਆ ਉੱਥੇ ਉਹਨਾਂ ਨੇ, ਐਡੀਆਂ ਸ਼ਹਾਦਤਾਂ ਦਿੱਤੀਆਂ, ਸਾਰਾ ਕੁਛ ਹੀ ਦੁਹਰਾ ਦਿੱਤਾ ਉਹਨਾਂ ਨੇ। ਖਾਲਸਾ ਪੰਥ ਜੋ ਸੁੱਤਾ ਸੀ, ਆਪਣੀ ਵਿਰਾਸਤ ਨੂੰ, ਆਪਣੇ ਆਪ ਨੂੰ ਭੁੱਲ ਚੁੱਕਿਆ ਸੀ, ਆਪਣੀ ਹੋਂਦ ਨੂੰ ਭੁੱਲ ਚੁੱਕਿਆ ਸੀ, ਆਪਣੇ ਹਲੇਮੀ ਰਾਜ, ਬੇਗਮਪੁਰੇ ਵਾਲੇ ਸਮਾਜ, ਸਰਬੱਤ ਦੇ ਭਲੇ ਵਾਲੇ ਰਾਜ, ਉਹਨੂੰ ਭੁੱਲ ਚੁੱਕਿਆ ਸੀ, ਆਪਣੀ ਪਛਾਣ ਤੋਂ ਮੁਨਕਰ ਹੋ ਗਿਆ ਸੀ, ਉਹਨੂੰ ਜਗਾਇਆ ਉਹਨਾਂ ਨੇ, ਜੰਗ ਰਾਹੀਂ, ਸ਼ਹਾਦਤ ਰਾਹੀਂ ਜਗਾਇਆ। ਸਿੱਖ ਇਤਿਹਾਸ ਵਿੱਚ ਇਸੇ ਤਰ੍ਹਾਂ ਹੀ ਜਗਾਇਆ ਜਾਂਦਾ ਆ, ਇਸੇ ਤਰ੍ਹਾਂ ਹੀ ਬਖਸ਼ਿਸ਼ਾਂ ਹੁੰਦੀਆਂ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਇੱਥੇ ਬਹੁਤ ਜ਼ਿਆਦਾ ਟਕਸਾਲ ਵਾਲੇ ਵਿਦਿਆਰਥੀ ਬੈਠੇ ਨੇ, ਇਹ ਉਹ ਕੋਈ ਆਮ ਇਨਸਾਨ ਥੋੜ੍ਹਾ ਸੀ, ਉਹ ਗੁਰੂ ਵੱਲੋਂ ਭੇਜੇ ਹੋਏ ਸ਼ਹੀਦ ਸੀ ਤੇ ਉਹਨਾਂ ਨਾਲ ਸ਼ਹੀਦਾਂ ਦੀ ਫੌਜ ਸੀ। ਜਿਹੜੇ ਸਿੰਘ ਉਹਨਾਂ ਨੇ ਚੁਣੇ ਸੀ 200-250, ਉਹ ਚੁਣੇ ਹੋਏ ਸੀ, ਪਹਿਲਾਂ ਹੀ ਚੁਣ ਲਏ ਸੀ। ਉਹਨਾਂ ਨੂੰ ਪਤਾ ਸੀ ਮਾਮਲੇ ਦਾ, ਇਹ ਵੀ ਪਤਾ ਸੀ ਇੰਨਿਆਂ ਨੇ ਸ਼ਹਾਦਤ ਦੇਣੀ, ਬਾਕੀ ਸਾਰੇ ਉਹਨਾਂ ਨੇ ਬਾਹਰ, ਉਹਨਾਂ ਨੂੰ ਬੇਨਤੀ ਕਰਕੇ ਬਾਹਰ ਕਰ ਦਿੱਤਾ ਸੀ। ਤੇ ਉੱਥੇ ਜੋ ਜੰਗ ਹੋਇਆ, ਉੱਥੇ ਕਲਾ ਵਰਤੀ ਗੁਰੂ ਦੀ। ਇੱਦਾਂ ਥੋੜ੍ਹਾ ਜੰਗ ਲੜਿਆ ਜਾਂਦਾ। ਉਹ ਸਾਰੀ ਦੇਖੋ, ਸਾਰੇ ਤਰ੍ਹਾਂ ਦੀ ਫੌਜ, ਇੰਨੇ ਟੈਂਕ, ਸਭ ਕੁਛ, ਤੇ ਇੰਨੇ ਕੁ ਸਿੰਘ ਜੰਗ ਲੜ ਰਹੇ, ਉਹ ਤਾਂ ਗੁਰੂ ਆਪ ਸ਼ਹੀਦਾਂ ਦੀ ਫੌਜ ਸੀ ਉੱਥੇ। ਸਾਨੂੰ ਇਹ ਜਿਹੜਾ ਘੱਲੂਘਾਰਾ, ਇਹ ਸਾਕਾ ਇਸ ਤਰ੍ਹਾਂ ਲੈਣਾ ਚਾਹੀਦਾ ਆ, ਕਿਉਂਕਿ ਅਸਲ ਇਹ ਇਸ ਤਰ੍ਹਾਂ ਹੈ। ਉਹਨਾਂ ਨੂੰ ਗੁਰੂ ਨੇ ਭੇਜਿਆ ਸੀ, ਖਾਲਸੇ ਦੀ ਅਰਦਾਸ ਉਹਨਾਂ ਨੂੰ ਲੈ ਕੇ ਆਈ ਸੀ। ਤੇ ਜੋ ਅਸੀਂ ਆਪਣੇ ਰਾਹ ਨੂੰ, ਆਪਣੀ ਪਛਾਣ ਨੂੰ, ਆਪਣੀ ਹੋਂਦ ਨੂੰ ਭੁੱਲ ਗਏ ਸੀ, ਆਪਣੇ ਸਿਧਾਂਤ ਨੂੰ ਭੁੱਲ ਗਏ ਸੀ, ਜਿਹਦੇ ਲਈ ਸਾਨੂੰ ਸਾਜਿਆ ਗਿਆ, ਉਹਨੂੰ ਯਾਦ ਕਰਾਉਣ ਲਈ, ਤੇ ਉਹਨਾਂ ਨੇ ਜੰਗ ਤੇ ਸ਼ਹਾਦਤ ਦਾ ਹੀ ਯਾਦ ਕਰਾਇਆ। ਤੇ ਜਿਹੜੀ ਨੀਂਹ ਰੱਖਣ ਦੀ ਗੱਲ, ਉਹ ਵੀ ਇਹੀ ਆ ਕਿ ਉਹਨਾਂ ਨੇ ਜਿਹੜੀ ਗੱਲ ਸ਼ੁਰੂ ਤੋਂ ਗੁਰੂ ਪਹਿਲੇ ਪਾਤਸ਼ਾਹ ਤੋਂ ਨੀਂਹ ਰੱਖੀ ਆ, ਹਲੇਮੀ ਰਾਜ ਦੀ, ਸਰਬੱਤ ਦੇ ਭਲੇ ਵਾਲੇ ਰਾਜ ਦੀ, ਉਹ ਉਹਨਾਂ ਨੇ ਉੱਥੇ ਉਹਨੂੰ ਦ੍ਰਿੜ ਕਰਾਇਆ। ਤੇ ਅੱਜ ਜੋ ਕੁਛ ਵੀ ਸਾਡੇ ਜਿੱਥੇ ਅਸੀਂ ਮਾਣ ਕਰ ਸਕਦੇ ਹਾਂ, ਜੇ ਕਿਤੇ ਖਾਲਸੇ ਦੀ ਗੱਲ ਹੁੰਦੀ ਆ, ਖਾਲਿਸਤਾਨ ਦੀ ਗੱਲ ਹੁੰਦੀ ਆ, ਕਿਤੇ ਚੜ੍ਹਦਿਆ ਸਿੱਖੀ ਦੀ, ਕਿਤੇ ਸਿੱਖਾਂ ਦੇ ਕੁਛ ਵੀ ਆ ਤੇ ਅੱਗੇ ਵੀ ਕੁਛ ਵੀ ਹੋਣਾ, ਉਹ ਜੰਗ ਕਰਕੇ ਆ, ਉਹਨਾਂ ਸ਼ਹਾਦਤਾਂ ਕਰਕੇ ਆ, ਉਹਨਾਂ ਦਾ ਇੰਨਾ ਅਹਿਮ ਆ। ਸਾਨੂੰ ਕਦੇ ਵੀ ਇੱਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਕਿ ਉਹ ਸਾਡੇ 'ਤੇ ਅਸੀਂ ਆਹ ਹੋਇਆ ਆਹ ਹੋਇਆ। ਮਾਣ ਕਰਨਾ ਚਾਹੀਦਾ, ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜੀ ਉਹ ਜੰਗ ਲੜਿਆ ਗਿਆ ਤੇ ਜਿਹੜੀ ਸ਼ਹਾਦਤਾਂ ਆ। ਬਾਕੀ ਜਿਹੜੀ ਗੱਲ ਹੈ ਕਿ ਇਨਸਾਫ ਦੀ ਗੱਲ ਕਰਦੇ ਹਾਂ ਆਪਾਂ, ਕਿ ਇਨਸਾਫ ਕਿਹ ਤੋਂ ਇਨਸਾਫ ਮੰਗਣਾ? ਕਦੀ ਖਾਲਸੇ ਨੇ ਇਨਸਾਫ ਮੰਗਿਆ ਕਿਸੇ ਤੋਂ? ਇਹ ਜਿਹੜਾ ਵਿਪਰ ਦਾ ਤਖਤ ਆ, ਹੋਰ ਜਿਹੜੇ ਦੁਨੀਆ ਦੇ ਤਖਤ, ਉਹਨਾਂ ਨੇ ਰਲ ਕੇ ਇੱਕ ਸੱਚ ਦੇ ਤਖਤ ਤੇ ਸੱਚ ਨਿਆਂ ਉੱਤੇ ਹਮਲਾ ਕਰਨਾ ਹੀ ਸੀ ਕੀਤਾ। ਇੱਕ ਗੁਰੂ ਦੀ ਲੀਲਾ ਕਲਾ ਸੀ। ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਰਾਹੀਂ ਉੱਥੇ ਸਭ ਕੁਝ ਆਉਣਾ ਸੀ, ਇਹ ਵਰਤਣਾ ਸੀ। ਤੇ ਉਹਨਾਂ ਨੇ ਨਿਆਂ ਕੀਤਾ। ਉਹਨਾਂ ਨੇ ਆਪਣੇ ਜਿੰਨਾ ਚਿਰ ਰਹੇ ਉਹਨਾਂ ਨੇ ਦੱਸਿਆ ਨਿਆਂ ਕਿਵੇਂ ਕੀਤਾ। ਜਿਹੜੀ ਤਿੰਨ ਮੋਟਰਸਾਈਕਲਾਂ ਵਾਲੀ ਗੱਲ, ਉਹ ਨਿਆਂ ਦੀ ਗੱਲ ਸੀ, ਖਾਲਸੇ ਦੀ ਨਿਆਂ ਦੀ ਗੱਲ ਸੀ। ਜੋ ਅਸੀਂ ਉਸ ਜੰਗ ਤੇ ਉਹ ਸ਼ਹਾਦਤਾਂ ਦੇ ਰਾਹ ਤੇ ਤੁਰੇ, ਜੋ ਅਸੀਂ ਘਰਾਂ 'ਚੋਂ ਉੱਠ ਕੇ ਆਏ, ਆਪਣੇ ਆਪ ਜਦੋਂ ਖਿੱਚ ਕੇ ਆਏ ਉਸ ਜੰਗ ਕਰਕੇ, ਜਿਹੜਾ ਨਿਆਂ ਕੀਤਾ ਸਾਰੇ ਥਾਂ ਜਾ ਕੇ, ਕੀ ਵੈਦਿਆ ਜਾਂ ਹੋਰ ਜਿੰਨੇ ਵੀ ਜਿਹੜੇ ਦੁਸ਼ਟ ਆ, ਉਹ ਉਸ ਨਿਆਂ ਦੀ ਗੱਲ ਸੀ, ਉਹ ਖਾਲਸੇ ਦੇ ਨਿਆਂ ਦੀ ਗੱਲ ਸੀ। ਉਸ ਤਖਤ ਤੋਂ ਨਿਆਂ ਮੰਗਣਾ ਜਿਹੜਾ ਤੁਹਾਡੇ ਤੇ ਹਮਲਾ ਕਰ ਰਿਹਾ ਆ, ਇਹ ਕਿਹੋ ਜਿਹੀਆਂ ਗੱਲਾਂ, ਇਹ ਪਤਾ ਨਹੀਂ ਇਹੋ ਜਿਹੀਆਂ ਕਿੱਦਾਂ ਗੱਲਾਂ ਆ ਗਈਆਂ। ਇਹ ਇੱਥੋਂ ਪਤਾ ਲੱਗਦਾ ਕਿ ਆਪਣੇ ਸਿੱਖਾਂ 'ਚ, ਖਾਲਸੇ 'ਚ ਬਹੁਤ ਕੁਛ ਐਸਾ ਰਲ ਗਿਆ ਆ, ਬਹੁਤ ਕੁਛ ਉਹ ਭਰਾ ਗਿਆ ਕਿ ਜਿਹਨੂੰ ਸਾਨੂੰ ਅਸਲ ਗੱਲਾਂ ਦਾ ਪਤਾ ਨਹੀਂ, ਕਿ ਜਿਹੜੀਆਂ ਸਾਨੂੰ ਮਾਣ ਕਰਨ ਵਾਲੀਆਂ ਗੱਲਾਂ ਆ ਉਹਨੂੰ ਅਸੀਂ ਉਸ ਤਰ੍ਹਾਂ ਮਨਾਈ ਜਾਂਦੇ ਹਾਂ ਕਿ ਹਾਲੇ ਦੇਖੋ ਇਹੋ ਜਿਹੀਆਂ ਗੱਲਾਂ ਵੀ ਹੋ ਰਹੀਆਂ ਆ ਅੱਜ ਕੱਲ੍ਹ ਕਿ ਜਿਨ੍ਹਾਂ ਬੰਦਿਆਂ ਨੇ ਹੱਥ ਖੜ੍ਹੇ ਕੀਤੇ, ਸਮਝੌਤੇ ਕੀਤੇ, ਉਹਨਾਂ ਦੀਆਂ ਗੱਲਾਂ ਹੋ ਰਹੀਆਂ। ਜਿਨ੍ਹਾਂ ਨੇ ਉੱਥੇ ਸ਼ਹਾਦਤਾਂ ਦਿੱਤੀਆਂ, ਬਾਅਦ ਚ ਆ ਕੇ ਵੀ ਸ਼ਹਾਦਤਾਂ ਦਿੱਤੀਆਂ, ਸਾਰੇ ਸਾਰੇ ਪਰਿਵਾਰ ਸ਼ਹੀਦ ਹੋ ਗਏ, ਉਹਨਾਂ ਨੂੰ ਕਹੀ ਜਾ ਰਹੇ ਆ ਕਿ ਭਰਾ ਮਾਰੂ ਜੰਗ, ਇਹ ਤਾਂ ਉੱਦਾਂ ਹੀ ਜਾਣੀ ਕਿ ਬੰਦੇ ਮਾਰੀ ਜਾਂਦੇ ਸੀ। ਤੇ ਅਸੀਂ ਸੁਣੀ ਜਾਂਦੇ ਹਾਂ, ਸੰਤਾਂ ਬਾਰੇ ਅਸੀਂ ਸੁਣੀ ਜਾਂਦੇ ਹਾਂ ਕਿ ਉਹਨਾਂ ਨੇ ਬੜਾ ਨੁਕਸਾਨ ਕਰਾ ਦਿੱਤਾ, ਉਹਨਾਂ ਨੇ ਬੜੀ ਕਾਹਲੀ ਕਰ ਲਈ, ਬੜੇ ਸਖਤ ਫੈਸਲੇ ਕਰਦੇ। ਇਹ ਬੜੀ ਇੱਕ ਵਿਗਾੜ ਵਾਲੀ ਗੱਲ ਆ ਜੀ, ਇਹ ਤੋਂ ਸਾਵਧਾਨ ਹੋਣਾ ਚਾਹੀਦਾ। ਇਹ ਤੋਂ ਪਤਾ ਲੱਗਦਾ ਕਿ ਸਾਡੀ ਜਿਹੜੀ ਚੇਤਨਾ ਆ, ਜਿਹੜੀ ਸੁਰਤ ਆ, ਉਹ ਖਾਲਸੇ ਵਾਲੀ, ਉਹ 'ਚ ਕੁਛ ਨੁਕਸ ਪੈ ਗਏ ਆ। ਤੇ ਸੰਤਾਂ ਦਾ ਜਿਹੜਾ ਜੰਗ ਸੀ, ਸ਼ਹਾਦਤ ਸੀ, ਉਸ ਨੂੰ ਹੀ ਸਾਫ਼ ਕਰਨ ਲਈ ਸੀ। ਇਹਨੂੰ ਆਪਾਂ ਗੁਰੂ ਦੀ ਕਿਰਪਾ ਨਾਲ ਨਿਮਾਣੇ ਹੋ ਕੇ ਇਹ 'ਚੋਂ ਨਿਕਲੀਏ। ਤੇ ਇਹ ਜਿਹੜੀ ਗੱਲ ਆ ਨਿਆਂ ਵਾਲੀ, ਖਾਲਸੇ ਨੇ ਨਿਆਂ ਆਪ ਕਰਨਾ ਆ, ਖਾਲਸੇ ਨੂੰ ਰਾਜ ਗੁਰੂ ਨੇ ਦੇਣਾ ਆ, ਸੰਘਰਸ਼ ਨੇ ਦੇਣਾ ਆ, ਅਰਦਾਸ ਨੇ ਦੇਣਾ ਆ, ਕਿਸੇ ਹੋਰ ਨੇ ਨਹੀਂ ਦੇਣਾ। ਤੇ ਜਦੋਂ ਖਾਲਸਾ ਉਸ ਜੋਗਾ ਹੋ ਜੂ, ਉਹਦੇ ਅਮਲ ਉਹੇ ਜਿਹੇ ਹੋ ਜਾਣ, ਤੇ ਗੁਰੂ ਆਪਣੇ ਆਪ ਦੇਵੇਗਾ। ਇਦਾਂ ਹੀ ਹੋਇਆ ਸਦਾ। ਤੇ ਹੁਣ ਸਾਡਾ ਕਰਨਾ ਕੀ ਬਣਦਾ ਹੈ ਇਸ ਸਮੇਂ, ਇਹਨਾਂ ਸਮਿਆਂ, ਜਦੋਂ ਸਮੇਂ ਇਹੋ ਜਿਹੇ ਆ ਕਿ ਸਾਰੀ ਦੁਨੀਆ 'ਚ ਹੀ ਹਲਚਲ ਆ, ਕੋਈ ਪਤਾ ਨਹੀਂ ਲੱਗ ਰਿਹਾ ਕੀ ਹੋ ਰਿਹਾ ਤੇ ਕੀ ਹੋ ਜਾਣਾ, ਜੰਗ ਸ਼ੁਰੂ ਹੋ ਰਹੇ ਆ ਤੇ ਸਾਡੇ ਵੀ ਬਿਲਕੁਲ ਸਿਰ ਤੇ ਜੰਗ ਨੇ, ਕਿ ਉਦੋਂ ਸਾਨੂੰ ਚਾਹੀਦਾ ਕਿ ਆਪਣੇ ਪੰਥ ਨੂੰ ਸੂਤਰਬੱਧ ਕਰੀਏ, ਇਕੱਠਿਆਂ ਕਰੀਏ। ਸੂਤਰਬੱਧ ਕਰਨ ਦਾ ਮਤਲਬ ਹੈ ਕਿ ਉਹਨੂੰ ਅਸਲ ਆਪਣੀ ਪਰੰਪਰਾ ਅਨੁਸਾਰ ਕਰੀਏ। ਅਸੀਂ ਹੋਰਾਂ ਦੀਆਂ ਪਰੰਪਰਾ ਅਨੁਸਾਰ ਜਥੇਬੰਦ ਹੋ ਰਹੇ ਹਾਂ, ਉਹਨਾਂ ਅਨੁਸਾਰ ਫੈਸਲੇ ਲੈ ਰਹੇ ਹਾਂ, ਉਹਨਾਂ ਅਨੁਸਾਰ ਹੀ ਅਸੀਂ ਅਗਵਾਈ ਕਰ ਰਹੇ ਹਾਂ। ਜਿਹੜੇ ਪੱਛਮ ਵਾਲੇ ਤੇ ਹਿੰਦੂਤਵੀ ਜਿਹੜੇ ਸਾਡੀ ਖਾਲਸਾਈ ਪਰੰਪਰਾ ਵਾਲੇ ਤਰੀਕੇ ਆ ਜਥੇਬੰਦ ਹੋਣ ਦੇ, ਜਥਿਆਂ ਦੇ, ਪੰਜ ਪ੍ਰਧਾਨੀ ਵਾਲੀ ਅਗਵਾਈ ਦੇ ਤੇ ਗੁਰਮਤੇ ਵਾਲੇ, ਉਹ ਲੈ ਕੇ ਆਈਏ। ਤੇ ਜਿੱਥੇ ਜਿੱਥੇ ਸਾਡੇ ਜਥੇ ਤੁਸੀਂ ਬਣਾ ਸਕਦੇ ਹੋ, ਜਥੇ ਬਣਾਓ, ਸੰਗਤਾਂ ਬਣਾਓ, ਨਿੱਜੀ ਤੌਰ ਤੇ ਗੁਰੂ ਵਾਲੇ ਬਣੋ, ਗੁਰੂ ਦੇ ਲੜ ਲੱਗੋ ਤੇ ਸੰਗਤੀ ਤੌਰ ਤੇ ਜਥਿਆਂ 'ਚ ਆਰਗੇਨਾਈਜ਼ ਹੋਵੋ, ਅਗਵਾਈ ਦੇ ਉਹ ਤਰੀਕੇ ਲਿਆਓ ਜੋ ਪਰੰਪਰਾ ਵਾਲੇ ਸੀ ਤੇ ਇਸੇ ਤਰ੍ਹਾਂ ਫੈਸਲੇ ਦੇ। ਇਹ ਇਸ ਤਰੀਕੇ ਨਾਲ ਅਸੀਂ ਜਿਹੜਾ ਹੁਣ ਦਾ ਜਿਹੜਾ ਇਹ ਜਿਹੜਾ ਬਿਪਰ ਦਾ ਤਖਤ ਆ, ਜੋ ਸਮਾਂ ਆ, ਇਸੇ ਤਰੀਕੇ ਨਾਲ ਇਹਦਾ ਮੁਕਾਬਲਾ ਕਰ ਸਕਦੇ ਹਾਂ, ਜੋ ਬਿਪਰ ਜਾਂ ਪੱਛਮ ਦੇ ਤਰੀਕਿਆਂ ਤੇ ਚੱਲ ਕੇ ਨਹੀਂ। ਮੈਂ ਇੱਕ ਵਾਰ ਫਿਰ ਇਹੀ ਬੇਨਤੀ ਕਰੂੰਗਾ ਕਿ ਇਹ ਜਿਹੜੀਆਂ ਗੱਲਾਂ ਇਹ ਬਹੁਤ ਅਹਿਮ ਆ। 40 ਸਾਲ ਹੋ ਗਏ ਤੇ ਇਹਨਾਂ ਬਾਰੇ ਨਿਮਰਤਾ ਸਹਿਤ ਵਿਚਾਰ ਕੀਤੀ ਜਾਵੇ। ਜੇ ਹੋਰ ਕੋਈ ਭੁੱਲ ਚੁੱਕ ਹੋਵੇ, ਸੰਗਤ ਮਾਫ ਕਰਨ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।